VadHans Kee Vaar ਮਹੱਲਾ ਚੌਥਾ, ਲੱਲਾ ਬਹਿਲੀਮਾ ਕੀ ਧੁਨੀ ਗਾਵਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਸ਼ਬਦ ਰਤੇ ਵਡਹੰਸ ਹੈ, ਸਚ ਨਾਮ ਉਰ ਧਾਰ। ਸੱਚ ਸੰਗ੍ਰਹਿ ਸਦ ਸੱਚ ਰਹੈ, ਸੱਚੈ ਨਾਮ ਪਿਆਰ।
ਸ਼ਬਦ ਰਤੇ ਵੱਡ ਹੰਸ ਹੈ, ਸੱਚ ਨਾਮ ਔਰ ਧਾਰੀ ਦੇ ਹਿਰਦੇ ਵਿੱਚ ਸੱਚ ਦਾ ਨਾਮ ਧਾਰਨ ਕੀਤਾ ਹੈ। ਹਾਂ,
ਸੱਚ ਸੰਗ੍ਰਹਿ ਸਦ ਸੱਚ ਰਹੈ, ਸੱਚੈ ਨਾਮ ਪਿਆਰ।
ਸਦ ਸੱਚ ਰਹੇ, ਸੱਚੇ ਨਾਮ ਪਿਆਰ, ਸਦਾ ਸੱਚ ਦੇ ਨਾਲ ਜੁੜੇ ਰਹਿੰਦੇ ਨੇ, ਸੱਚਿਆਰੇ ਹੋ ਕੇ ਰਹਿੰਦੇ ਨੇ, ਸੱਚ ਨੂੰ ਇਕੱਠਾ ਕਰਦੇ ਨੇ, ਸਮਝਦੇ ਨੇ, ਸੱਚੇ ਨਾਮ ਨਾਲ ਪਿਆਰ ਹੈ।
ਠੀਕ ਹੈ ਜੀ। ਇਹ ਜਿਹੜਾ ਸ਼ਬਦ ਰਤੇ ਵਡਹੰਸ ਹੈ, ਇਹ ਦੀ ਵਿਆਖਿਆ ਹੈ ਜੀ ਵੀ ਵਡਹੰਸ ਕੌਣ ਹੁੰਦਾ ਹੈ ਜੀ।
ਹਾਂ, ਵੱਡ ਹੰਸ ਦੀ ਡੈਫੀਨੇਸ਼ਨ।
ਠੀਕ ਹੈ, ਨਾਲੇ ਵਡਹੰਸ ਰਾਗ ਦੇ ਅਰਥ।
ਇਹਨਾਂ ਚ ਹੰਸ ਬਣਦੇ ਨੇ ਜਿਹੜੇ ਕੋਈ ਦਸ ਸੌ ਅੱਠ ਵਾਲੇ ਬੜੇ ਹੋ ਗਏ, ਇੱਕ ਸੌ ਅੱਠ ਵਾਲੇ ਛੋਟੇ, ਉਹ ਵੀ ਹੰਸ ਨੇ।
ਠੀਕ ਹੈ ਜੀ।
ਇੱਥੇ ਕਹਿੰਦਾ ਸ਼ਬਦ ਰਤੇ ਵੱਡ ਹੰਸ, ਸ਼ਬਦ ਦੇ ਰੰਗ ਨਾਲ ਰੰਗੇ ਨੇ ਜਿਹੜੇ, ਉਹ ਵੱਡੇ ਹੰਸ ਨੇ ਸਾਰੇ ਹੀ।
ਅੱਛਾ, ਠੀਕ ਹੈ ਜੀ। ਸ਼ਬਦ ਰਤੇ ਵਡਹੰਸ ਹੈ, ਸੱਚ ਨਾਮ ਉਰ ਧਾਰ।
ਧਾਰੇ ਧਾਰਨ ਕੀਤਾ ਹੋਇਆ।
ਠੀਕ ਹੈ। ਤੇ ਸੱਚ ਨੂੰ ਇਹ ਸੰਗਰਦੇ ਆ, ਸੱਚੇ ਇਕੱਠਾ ਕਰਦੇ ਆ, ਸੱਚ ਦੇ ਨਾਲ ਪਿਆਰ ਰੱਖਦੇ ਆ ਜੀ।
ਪਰ ਸੱਚ ਤੋਂ ਬਿਨਾਂ ਹੋਰ ਕੋਈ ਚੀਜ਼ ਨੂੰ ਵਾਸਤਾ ਹੀ ਨਹੀਂ।
ਸਦਾ ਨਿਰਮਲ ਮੈਲ ਨਾ ਲੱਗਈ, ਨਦਰ ਕੀਤੀ ਕਰਤਾਰ। Nanak ਹਉ ਤਿਨ ਕੇ ਬਲਿਹਾਰਣੇ, ਜੋ ਅਨਦਿਨ ਜਪਹਿ ਮੁਰਾਰ।
ਸਦਾ ਨਿਰਮਲ ਪੈਣ ਲੱਗੀ, ਸਦਾ ਨਿਰਮਲ ਰਹਿੰਦੇ ਨੇ, ਮੈਲ ਤੋਂ ਦੂਰ ਰਹਿੰਦੇ ਨੇ, ਮਾਇਆ ਤੋਂ ਦੂਰ ਰਹਿੰਦੇ ਨੇ, ਮਾਇਆ ਹੀ ਮੈਲ ਹੈ। ਮੈਲ ਨਾ ਲੱਗੀ, ਨਜ਼ਰ ਕੀਤੀ ਕਰਤਾਰ, ਉਹਨਾਂ ਤੇ ਕਰਤਾਰ ਦੀ ਹੀ ਮਿਹਰ ਹੈ, ਕਰਤਾਰ ਦੀ ਕਿਰਪਾ ਉਹਨਾਂ ਤੇ, ਮਾਇਆ ਵੱਲ ਝਾਕਦੇ।
ਅੰਨ ਜੋ ਅਨਦਿਨ ਜਪੈ ਮੁਰਾਰ।
ਅੰਦਰ ਦਿਨ ਰਾਤ ਮੁਰਾਰੀ ਨੂੰ ਜਪਦੇ ਨੇ, ਮੁਰਾਰੀ ਨੂੰ ਜਾਣਦੇ ਨੇ, ਮੁਰਾਰੀ ਨੂੰ ਸਮਝਦੇ ਨੇ, ਮੁਰਾਰੀ ਦੇ ਨੇੜੇ ਪਹੁੰਚਦੇ ਨੇ।
ਅੱਛਾ, ਮੁਰਾਰੀ ਕੌਣ ਹੈ ਜੀ?
ਮੁਰਾਰੀ ਅੰਦਰਲਾ ਬ੍ਰਹਮ।
ਅੱਛਾ ਜੀ,
ਹਾਂ, ਇਹ ਔਗਣ ਉਹਨਾਂ ਦਾ ਦੁਸ਼ਮਣ ਹੈ।
ਠੀਕ ਹੈ। ਪਰਮੇ ਠੀਕ ਹੈ, ਪਰਮੇਸ਼ਰ ਦੀ ਗੱਲ ਨਹੀਂ ਹੈ, ਆਪਣੇ ਮੂਲ ਦੀ ਗੱਲ ਹੈ ਜੀ।
ਦੇਖੋ, ਜਿੱਥੇ ਤੱਕ ਮਾਇਆ ਆਊ ਤਾਂ ਮੂਲ ਆਊ, ਦੋ ਆਉਣਗੇ, ਮੁਕਾਬਲਾ ਇਹਨਾਂ ਦਾ। ਪਰਮੇਸ਼ਰ ਨੂੰ ਤਾਂ ਮੁਕਾਬਲਾ ਹੀ ਨਹੀਂ, ਪਰਮੇਸ਼ਰ ਨੂੰ ਤਾਂ ਹਾਂ ਗੱਲ ਬਣਨੀ ਹੈ ਜਾਂ ਇਹਨੇ ਹਥਿਆਰ ਸੁੱਟ ਦੇਣੇ।
ਠੀਕ ਹੈ ਜੀ। ਮਹੱਲਾ ਤੀਜਾ। ਮੈਂ ਜਾਣਿਆ ਵਡਹੰਸ ਹੈ, ਤਾਂ ਮੈਂ ਕੀਆ ਸੰਗ। ਜੇ ਜਾਣਾ ਬਗ ਬਪੜਾ, ਤਾਂ ਜਨਮ ਨ ਦੇਂਦੀ ਅੰਗ।
ਆ ਬੁੱਧੀ ਬੋਲਦੀ ਹੈ, ਮੈਂ ਤਾਂ ਬੜਾ ਹੰਸ ਇਸ ਨੂੰ ਜਾਣ ਲਿਆ, ਇਹੀ ਬੜਾ ਹੰਸ ਹੈ। ਤਾਂ ਮੈਂ ਕੀ ਹੈ ਸੰਗ, ਮੈਂ ਇਹਦੀ ਸੰਗ ਸੰਗ ਤੇ ਤਾਂ ਇਹੀ ਬੁੱਧ ਹੈ, ਇਹੀ ਇਹੀ ਬੜਾ ਹੰਸ ਹੈ। ਜੇ ਜਾਣਾ ਬਗ ਬਪੜਾ, ਜੇ ਪਤਾ ਹੁੰਦਾ ਤਾਂ ਬਗਲਾ ਲੱਡੀਆਂ ਖਾਂਦਾ, ਮਾਇਆ ਦੀ ਭੁੱਖ ਹੈ ਇਹਨੂੰ, ਜਨਮ ਨਾ ਦਿੰਦੀ ਅੰਗ। ਮੈਂ ਤਾਂ ਜਨਮ ਦੀ ਸਾਰੇ ਹੀ ਇਹ ਤੋਂ ਅਲੱਗ ਹੋ ਜਾਂਦੀ, ਇਹ ਤੋਂ ਅਲੱਗ ਰਹਿੰਦੀ ਪੂਰੇ ਜਨਮ ਤੱਕ। ਮਨ ਨਾਲ ਸਪਰਸ਼ ਨਹੀਂ ਸੀ ਕਰਨਾ ਜੇ ਮੈਨੂੰ ਪਤਾ ਹੁੰਦਾ।
ਭੁਲੇਖਾ ਪੈ ਗਿਆ ਕਿ ਸ਼ਾਇਦ ਇਹ ਵਡਹੰਸ ਹੈ, ਪਰ ਇਹ ਤਾਂ ਬਗਲਾ ਸੀ।
ਉਹ ਸ਼ਾਇਦ ਇਹੀ ਵੱਡਾ ਹੰਸ ਹੈ।
ਠੀਕ ਹੈ, ਜਿਵੇਂ ਅੱਜ ਕੱਲ੍ਹ ਆਪਾਂ ਨੂੰ ਪੈਂਦਾ ਵੀ ਕੱਪੜੇ ਪਾ ਕੇ ਕੋਈ ਸਾਧ ਦੇਖ ਕੇ ਆਪਾਂ ਵੀ ਸੋਚਦੇ ਹਾਂ ਸ਼ਾਇਦ VadHans ਹੈ।
ਹਾਂ, ਬਸ ਸੰਤ ਹੈ, ਉਹੀ ਗੱਲ ਹੈ, ਗੱਲ ਤਾਂ ਇਸ਼ਾਰਾ ਤਾਂ ਇੱਥੇ ਹੀ ਹੈ।
ਤੀਸਰੇ ਪਾਤਸ਼ਾਹ ਦਾ ਸ਼ਲੋਕ ਹੈ, ਉਹਨਾਂ ਨੇ ਤਾਂ ਇਹ ਚੀਜ਼ਾਂ ਆਪ ਬਹੁਤ ਦੇਖੀਆਂ ਆਪਣੀ ਜ਼ਿੰਦਗੀ ਵਿੱਚ।
ਬਹੁਤ ਕੁਛ।
ਠੀਕ ਹੈ, ਹਾਂਜੀ। ਮਹੱਲਾ ਤੀਜਾ, ਇਹ ਤਿੰਨ ਸ਼ਲੋਕ ਆ ਗਏ ਜੀ। ਹੰਸਾਂ ਵੇਖ ਤਰੰਦਿਆਂ ਬੱਗਾਂ ਵੀ ਆਇਆ ਚਾਉ, ਡੂਬ ਮੂਏ ਬਗ ਬੱਪੜੇ ਸਿਰ ਤਲ ਉੱਪਰ ਪਾਉ।
ਹੰਸ ਤਰਦੇ ਸੀਗੇ, ਹੰਸ ਮਤਲਬ Gurbani ਦੀ ਗੱਲ ਕਰਦੇ ਸੀ, ਡੁੱਬਦੇ ਨਹੀਂ ਸੀ ਮਾਇਆ ਵਿੱਚ, ਕਰਨ ਤੇ ਤਰਦੇ ਰਹਿੰਦੇ ਸੀ।
ਅੱਛਾ ਜੀ,
ਇੱਥੇ ਡੁਬੋਇਆ ਪਿਆ ਸਭ ਕੁਝ ਇਹਨਾਂ ਨੇ। ਹੰਸਾਂ ਦੇਖ ਤਰੰਦਿਆਂ ਬੱਗਾਂ ਵੀ ਆਇਆ ਚਾਅ, ਇਹ ਬੱਗ ਨੇ ਨਾ ਮਨ, ਇਹਨਾਂ ਨੂੰ ਵੀ ਚਾਅ ਆ ਗਿਆ ਸੀ Gurbani ਦੇ ਅਰਥ ਕਰਦੀ ਹੈ, ਟੀਕੇ ਕਰਦੀ ਹੈ, ਕਿਤਾਬਾਂ ਲਿਖਦੀ ਹੈ। ਤੇ ਬੱਗਿਆਂ ਦੀ ਵੀ ਕਿਤਾਬਾਂ ਲਿਖੀਆਂ ਹੋਈਆਂ ਨੇ, ਇਹ ਵੀ ਲੈਕਚਰ ਕਰਦੇ ਨੇ।
ਠੀਕ ਹੈ,
ਇੱਕ ਵੀ ਤਰਦਾ ਦਿਖਾਓ ਇਹਨਾਂ ਚ ਕੌਣ ਕਰਦਾ, ਸਭ ਡੁੱਬੇ ਹੋਏ ਨੇ ਮਾਇਆ 'ਚ।
ਠੀਕ ਹੈ ਜੀ,
ਡੁੱਬ ਮੂਏ ਬੱਗ ਬੱਪੜੇ ਸਿਰ ਤਲ ਉੱਪਰ ਪਾਉ। ਗੱਲ ਪੁੱਠੀ ਕਹਿ ਗਏ, ਤੇ ਵੀ ਟੀਕਾ ਫੜ ਲਓ, ਪੁੱਠੀ ਗੱਲ ਕਹੀ ਹੋਈ ਹੋਊ। ਕਿੱਥੇ ਵੀ ਗੱਲ ਕਹਿੰਦਾ ਪੁੱਠੀ ਕਹੀ ਹੋਈ, ਸਿੱਧੀ ਗੱਲ ਨਹੀਂ ਕਹਿ ਸਕਦੇ। ਪਾਪ ਨੂੰ ਆਪਣੇ ਬਸ ਨਹੀਂ। ਜਦ ਇੱਕ ਗੱਲ ਕਹਿਤੀ ਪੁੰਨੀ ਪਾਪੀ ਲੇਖਾ ਕਿਵੇਂ ਵੜ ਜੂਗਾ? ਫਿਰ ਜੰਮਣ ਮਰਨ ਤਾਂ ਭਰਮੇ ਰਹਿ ਗਿਆ ਨਾ, ਜੰਮਣ ਮਰਨ ਫਿਰ ਪੁੰਨ ਪਾਪ ਕਿੱਥੇ ਰਹਿ ਗਏ? ਸਿਰ ਤਲ ਉੱਪਰ ਪਾਉ। ਤਾਕਤਾਂ ਦੀ ਮੱਤ ਤਾਂ ਹੀ ਉਲਟੀ ਹੋ ਗਈ Gurmat ਨੂੰ।
ਠੀਕ ਹੈ ਜੀ,
ਤਾਕਤਾਂ ਨੇ ਚਾਅ ਕਰ ਲਿਆ Gurmat ਨੂੰ, ਅਰਥਾਂ ਦਾ ਸਭ ਤੋਂ ਖਾ ਕੇ ਚਲੇ ਗਏ। ਉਹਨਾਂ ਦੀ ਰੀਤ ਕਰਨ ਲੱਗ ਗਏ ਤੇ ਸਿਰ ਤਲ ਉੱਪਰ ਪਾਉ ਹੋ ਗਏ।
ਠੀਕ ਹੈ, ਉਲਟੇ ਅਰਥ ਕਰਤੇ।
ਠੀਕ ਅਰਥਾਤ ਅਰਥੇ ਪੁੱਠੇ ਕਰ।
ਠੀਕ ਹੈ ਜੀ। ਹਾਂਜੀ, ਪੌੜੀ। ਤੂੰ ਆਪੇ ਹੀ ਆਪ ਆਪ ਹੈ, ਆਪ ਕਾਰਨ ਕੀਆ, ਤੂੰ ਆਪੇ ਆਪ ਨਿਰੰਕਾਰ ਹੈ, ਕੋ ਅਵਰ ਨਾ ਬੀਆ।
ਤੂੰ ਆਪੇ ਹੀ ਆਪ ਆਪ ਹੈ। ਜੇ ਤੂੰ ਦਾਲ ਵਿੱਚ ਸੀ, ਤੂੰ ਆਪੇ ਹੀ ਸੀ, ਦੋ ਥਾਂ ਵੀ ਸੀ।
ਹੂੰ
ਆਪੇ ਹੀ ਆਪ ਆਪ ਸੀਗਾ, ਉਧਰ ਵੀ ਉਧਰ ਵੀ।
ਅੱਛਾ ਜੀ।
ਸੱਜਾ ਹੱਥ ਵੀ ਤੂੰ ਤੇ ਖੱਬਾ ਹੱਥ ਵੀ ਤੂੰ। ਹੁਣ ਆਪੇ ਹੀ ਆਪ ਨਿਰੰਕਾਰ ਇਕੱਠਾ ਹੋ ਗਿਆ, ਇੱਕ ਹੋ ਗਿਆ, ਇੱਕ ਹੋ ਗਿਆ ਵੀ ਤੂੰ ਹੈ, ਦਾਲ ਵਿੱਚ ਵੀ ਦੋ ਤੂੰ ਹੀ ਸੀ।
ਅੱਛਾ, ਨੇ ਪਹਿਲਾਂ ਹੈਗਾ ਆਪ ਕਾਰਨ ਕੀਆ।
ਤਾਂ ਕਾਰਨ ਕੀ ਹੈ? ਆਪੇ ਹੀ ਕਾਰਨ ਕੀ ਹੈ?
ਅੱਛਾ ਜੀ।
ਕਾਰਨ ਕੀ ਹੈ? ਦੋ ਹੋਇਆ ਤਾਂ ਕਾਰਨ ਹੈ।
ਹੂੰ
ਸ੍ਰਿਸ਼ਟੀ ਦਾ ਕਾਰਨ ਦੋ ਹੋਣ ਕਰਕੇ ਹੈ। ਜੇ ਦੋ ਨੂੰ ਹੁੰਦਾ ਸ੍ਰਿਸ਼ਟੀ ਦੀ ਲੋੜ ਹੀ ਨਹੀਂ। ਕਾਰਨ ਵੀ ਇੱਕ ਨੇ ਕੀਤਾ ਹੈ,
ਅੱਛਾ ਜੀ,
ਕੋਈ ਸ਼ੁਰੂ ਹੁੰਦਾ। ਆਪ ਕਾਰਨ ਕੀ ਹੈ?
ਠੀਕ ਹੈ ਜੀ। ਤੂੰ ਆਪੇ ਆਪ ਨਿਰੰਕਾਰ ਹੈ, ਕੋ ਅਵਰ ਨਾ ਬੀਆ।
ਤੂੰ ਆਪੇ ਆਪ ਨਿਰੰਕਾਰ ਹੈ, ਕੋਈ ਅਵਰ ਨਾ ਵੀ ਦੂਜਾ ਕੋਈ ਨਹੀਂ ਹੈ, ਨਿਰੰਕਾਰ ਵੀ ਤੂੰ ਹੀ ਹੈ।
ਠੀਕ ਹੈ ਜੀ। ਤੂੰ ਕਰਨ ਕਾਰਨ ਸਮਰੱਥ ਹੈ, ਤੂੰ ਕਰੇ ਸੋ ਥੀਆ, ਤੂੰ ਅਣਮੰਗਿਆ ਦਾਨ ਦੇਵਣਾ ਸਭਨਾ ਜੀਆਂ।
ਨਿਰੰਕਾਰ ਦੇ ਰੂਪ ਦੇ ਵਿੱਚ ਕਰਨ ਕਾਰਨ ਸਮਰੱਥ ਹੈ, ਅਣਮੰਗਿਆ ਦਾਨ ਦਿੰਦੇ ਸਭ ਜੀਆਂ ਨੂੰ।
ਕਰਨ ਔਰ ਕਾਰਨ ਦਾ, ਕਰਨ ਕਾਰਨ ਦਾ ਅਰਥ ਸਮਝਾਓ।
ਅਣਮੰਗਿਆ ਦਾਨ
ਕਰਨ ਤੇ ਕਾਰਨ ਦਾ ਕੀ ਪਰ ਆਪਸ ਚ ਕੀ ਫਰਕ ਹੈ?
ਮਨ ਕਰਕੇ ਕਾਰਨ, ਚਿੱਤ ਕਰਕੇ ਕਾਰਨ।
ਅੱਛਾ ਜੀ।
ਮਨ ਕਾਰਨ ਬਣ ਜਾਂਦਾ ਜਾਂ ਡਿੱਗ ਪੈਂਦਾ ਤਾਂ ਅੱਧਾ ਟੁੱਟ ਕੇ ਡਿੱਗ ਪਿਆ ਮਾਇਆ ਵਿੱਚ, ਕਾਰਨ ਬਣ ਗਿਆ। ਫਿਰ ਮਾਇਆ ਜਦ ਮਾਇਆ ਦੇ ਵਿੱਚ ਫਸ ਗਿਆ ਮਨ, ਕਾਰਨ ਬਣ ਗਿਆ ਕੱਢਣ ਦਾ। ਚਿੱਤ ਵੀ ਨਾਲ, ਚਿੱਤ ਵੀ ਨਾਲ ਹੈਗਾ ਤੇ ਫਿਰ ਪੂਰਨ ਕੱਢਦਾ ਉਹਨੂੰ। ਕੱਢਦਾ ਕੌਣ ਹੈ? ਕੱਢਦਾ ਸਭ ਸੂਰ ਇਹਦਾ ਹੀ ਰੂਪ।
ਅੱਛਾ ਜੀ।
ਕੱਢੂ ਤਾਂ ਸਾਬਤ ਅੱਧੇ ਨੂੰ, ਅੱਧਾ ਨਹੀਂ ਕੱਢ ਸਕਦਾ। ਵੀ ਅੱਧਾ ਆਦਮੀ ਫਸਿਆ ਹੋਇਆ, ਉਹਨੂੰ ਕੋਈ ਬਾਹਰਲਾ ਕੱਢੂ ਸਾਬਤ ਜਿਹੜਾ ਜਿਹੜਾ ਫਸਿਆ ਨਹੀਂ ਹੋਇਆ।
ਤੂੰ ਕਰਨ ਕਾਰਨ ਸਮਰੱਥ ਹੈ। ਤੂੰ ਇਹਦਾ ਭਾਵ ਮਨ ਨੂੰ ਕਿਹਾ, ਚਿੱਤ ਨੂੰ ਕਿਹਾ?
ਇਹ ਸੰਬੋਧਨ ਇੱਕ ਨੂੰ ਕੀਤਾ ਹੋਇਆ।
ਅੱਛਾ ਜੀ। ਕਹਿਣ ਦਾ ਮਤਲਬ ਜਿਹੜਾ ਇੱਕ ਹੈਗਾ ਉਹ ਦਾਲ ਨੂੰ ਇੱਕ ਬਣਾਉਣ ਦੇ ਸਮਰੱਥ ਹੈ ਜੀ।
ਆਪਣੇ ਆਪੇ ਬਣ ਜਾਂਦਾ, ਇੱਕ ਕਾਹਨੂੰ ਬਣਾਉਂਦਾ ਉਹ।
ਅੱਛਾ ਜੀ।
ਆਪਣੀ ਮਰਜ਼ੀ ਨਾਲ ਬਣ ਜਾਂਦਾ। ਬਣਾ ਤਾਂ ਕੋਈ ਸਵਾਏ ਭੰਗ ਹੈ ਨਾ।
ਹਾਂਜੀ।
ਜਾਂ ਮਰਜ਼ੀ ਕੱਪੜੇ ਖੋਲ ਕੇ ਟੋਭੇ 'ਚ ਵੜ ਜਾਂਦਾ, ਉੱਥੇ ਜਾਂ ਨਿਕਲ ਨਹੀਂ ਹੁੰਦਾ, ਫਿਰ ਦੂਏ ਨੂੰ ਹਾਕਾ ਮਾਰਦਾ।
ਠੀਕ ਹੈ। ਇੱਕ ਨੂੰ ਸੰਬੋਧਨਾ, ਤੂੰ ਕਰਨ ਕਾਰਨ ਸਮਰੱਥ ਹੈ, ਤੂੰ ਕਰੈ ਸੋ ਥੀਆ।
ਹਾਂ, ਫਿਰ ਨਾਲ ਉਹ ਵੀ ਤਾਂ ਆ ਗਿਆ ਨਾ ਇੱਕ।
ਤੂੰ ਅਣਮੰਗਿਆ ਦਾਨ ਦੇਵਣਾ ਸਭ ਨਾਹਾਂ ਜੀਆਂ।
ਫਿਰ ਵੀ ਇੱਕ ਇਹ ਵੀ ਕੋਈ ਅਣਮੰਗਿਆ ਦਾਨ ਦੇਵਣਾ ਸਭ ਨੂੰ ਜੀ।
ਪਰ ਇੱਥੇ ਜੀਆਂ ਤੋਂ ਭਾਵ ਇੱਥੇ ਪਰਮੇਸ਼ਰ ਦੀ ਗੱਲ ਆ ਰਹੀ ਹੈ ਕਿ ਇੱਥੇ ਵੀ ਅਜੇ ਮੂਲੇ ਚੱਲ ਰਿਹਾ?
ਉਹ ਪਰਮੇਸ਼ਰ ਨਾਲ ਇੱਕ ਤਾਂ ਫਿਰ ਇੱਕ ਹੀ ਹੈ, ਗਾਹਾਂ ਤਾਂ ਇੱਕ ਹੀ ਹੈ ਜਾ ਕੇ, ਇੱਕ ਤਾਂ ਫਿਰ ਧੁੱਸ ਇੱਕ ਹੀ ਹੈ।
ਅੱਛਾ ਜੀ, ਠੀਕ ਹੈ ਜੀ। ਸਭ ਆਖੋ ਸਤਿਗੁਰ ਵਾਹ ਵਾਹ, ਜਿਨੀ ਦਾਨ ਹਰ ਨਾਮ ਮੁਖ ਦੀਆ।
ਜਿਹਦੇ ਵਿੱਚ ਨਾਮਦਾਨ ਪਾਤਾ ਉਹਨੂੰ ਵਾਹ ਵਾਹ ਕਹੋ।
ਠੀਕ ਹੈ, ਪਰ ਸਤਿਗੁਰ ਹੀ ਦੇ ਸਕਦਾ ਹੈ, ਤਾਂ ਹੀ ਸਤਿਗੁਰ ਨੂੰ ਵਾਹ ਵਾਹ ਕਿਹਾ ਹੈ ਜੀ।
ਬਿਲਕੁਲ ਸਤਿਗੁਰ ਨੂੰ ਨਾਮ ਮਿਲਣਾ ਅਸਲ 'ਚ।
ਠੀਕ ਹੈ, ਇੱਥੇ ਪਹਿਲੀ ਪੌੜੀ ਦੀ ਸਮਾਪਤੀ ਹੈ ਜੀ।